ਸਤਿਗੁਰ ਕਬੀਰ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਸ਼ੋਭਾ ਯਾਤਰਾ ਸਤਿਗੁਰ ਕਬੀਰ ਮੁੱਖ ਮੰਦਰ ਭਾਰਗੋ ਕੈਂਪ ਤੋਂ ਆਰੰਭ ਹੋਈ, ਜਿਸ ਵਿੱਚ ਸੰਸਾਰ ਭਰ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋਈਆਂ ਅਤੇ ਸਤਿਗੁਰ ਕਬੀਰ ਮਹਾਰਾਜ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਰਾਜਨੀਤਿਕ, ਸਮਾਜਿਕ ਅਤੇ ਹੋਰ ਸ਼ਖਸੀਅਤਾਂ ਵੱਲੋਂ ਸ਼ਿਰਕਤ ਕੀਤੀ ਗਈ, ਜਿਨ੍ਹਾਂ ਵਿੱਚੋਂ ਆਮ ਆਦਮੀ ਪਾਰਟੀ ਤੋਂ ਸ਼੍ਰੀ ਮਹਿੰਦਰ ਭਗਤ ਜੀ, ਕਾਂਗਰਸ ਤੋਂ ਬੀਬੀ ਸੁਰਿੰਦਰ ਕੌਰ ਜੀ, ਬੀਜੇਪੀ ਤੋਂ ਸੁਸ਼ੀਲ ਕੁਮਾਰ ਰਿੰਕੂ ਸਾਬਕਾ ਐਮਪੀ ਅਤੇ ਸ਼ੀਤਲ ਅੰਗੁਰਾਲ ਸਾਬਕਾ ਵਿਧਾਇਕ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਸ਼ੋਭਾ ਯਾਤਰਾ ਵਿੱਚ ਕਾਂਗਰਸ ਜਲੰਧਰ ਦੇ ਪ੍ਰਧਾਨ ਰਜਿੰਦਰ ਬੇਰੀ, ਚੇਅਰਮੈਨ ਅੰਮ੍ਰਿਤਪਾਲ ਸਿੰਘ ਜੀ, ਕੀਮਤੀ ਭਗਤ ਸਾਬਕਾ ਗਊ ਸੇਵਕ ਚੇਅਰਮੈਨ ਪ੍ਰਦੀਪ ਖੁੱਲਰ, ਸੁਦੇਸ਼ ਭਗਤ, ਸਾਬਕਾ ਕੌਂਸਲਰ ਤਰਸੇਮ ਲਕੋਤਰਾ ਜੀ, ਸ਼ਿਵ ਭਗਤ, ਐਡਵੋਕੇਟ ਸੁਰਿੰਦਰ ਮੋਹਨ, ਸਾਬਕਾ ਕੌਂਸਲਰ ਦਰਸ਼ਨ ਲਾਲ, ਸਾਬਕਾ ਕੌਂਸਲਰ ਬਚਨ ਲਾਲ ਐਡਵੋਕੇਟ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਈਆਂ। ਇਸ ਸ਼ੋਭਾ ਯਾਤਰਾ ਵਿੱਚ ਸੰਗਤਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਸਤਿਗੁਰ ਕਬੀਰ ਮਹਾਰਾਜ ਦੇ ਪੈਰੋਕਾਰਾਂ ਵੱਲੋਂ ਥਾਂ ਥਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਲੰਗਰ ਲਗਾਏ ਗਏ ਸਨ। ਸਾਰੇ ਰਾਹ ਭਜਨਾਂ ਦੀਆਂ ਸਟੇਜਾਂ ਲੱਗੀਆਂ ਸਨ। ਲੋਕ ਬਹੁਤ ਹੀ ਖੁਸ਼ੀਆਂ ਅਤੇ ਚਾਵਾਂ ਨਾਲ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ। ਇਸ ਸ਼ੋਭਾ ਯਾਤਰਾ ਵਿੱਚ ਪ੍ਰਬੰਧਕ ਕਮੇਟੀ ਸਤਿਗੁਰ ਕਬੀਰ ਮਹਾਰਾਜ ਭਾਰਗੋ ਨਗਰ ਤੋਂ ਪ੍ਰਬੰਧਕ ਕਮੇਟੀ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਜਿੱਥੇ ਧੰਨਵਾਦ ਕੀਤਾ ਅਤੇ ਸਭ ਆਏ ਰਾਜਨੀਤਿਕ ਔਰ ਸਮਾਜਿਕ ਸ਼ਖਸੀਅਤਾਂ ਨੂੰ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। DOABA NEWS thirteen ਦੀ ਵਿਸ਼ੇਸ਼ ਰਿਪੋਰਟ ਭਾਰਗੋ ਨਗਰ ਜਲੰਧਰ ਤੋਂ।
ਕਬੀਰ ਮਹਾਰਾਜ ਜੀ ਦੇ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਨੇ ਜਨਮ ਦਿਹਾੜੇ।
ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਿਗੁਰੂ ਕਬੀਰ ਸਾਹਿਬ ਜੀ ਦਾ ਜਨਮ ਦਿਹਾੜੇ ਦੇ ਉੱਪਰ ਬਹੁਤ ਭਾਰੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਭਾਰਗੋ ਨਗਰ ਮੁੱਖ ਮੰਦਰ ਤੋਂ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆਈਆਂ ਹਨ ਔਰ ਭਾਰੀ ਸੰਖਿਆ ਸੰਗਤਾਂ ਆ ਕੇ ਅਸੀਂ ਸਾਰੇ ਸ਼ਹਿਰ ਦੀ ਪਰਿਕਰਮਾ ਕਰਾਂਗੇ ਔਰ ਆਪਣੇ ਗੁਰੂ ਕਬੀਰ ਸਾਹਿਬ ਜੀ ਦੇ ਨਤਮਸਤਕ ਹੋ ਕੇ ਸਾਰੀਆਂ ਸੰਗਤਾਂ ਜਾ ਰਹੀਆਂ ਹਨ ਔਰ ਕੱਲ੍ਹ ਅਸੀਂ ਜਨਮ ਦਿਹਾੜਾ ਰਾਤ ਨੂੰ ਮਨਾਵਾਂਗੇ। ਔਰ ਮੈਂ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ ਸਾਰੇ ਪੰਜਾਬ ਵਾਸੀਆਂ ਨੂੰ ਔਰ ਖਾਸ ਕਰਕੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਨੂੰ ਆਪਣੇ ਜੀਵਨ ਦੇ ਵਿੱਚ ਕਬੀਰ ਸਾਹਿਬ ਜੀ ਦੇ ਦੱਸੇ ਰਸਤੇ ਉੱਪਰ ਚੱਲਣਾ ਚਾਹੀਦਾ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਐਸੀ ਸੋਚ ਸਾਨੂੰ ਕਬੀਰ ਸਾਹਿਬ ਨੇ ਦੱਸਿਆ ਹੈ ਕਿ ਦੁਨੀਆ ਦੇ ਉੱਪਰ ਹਰ ਇਨਸਾਨ ਬਰਾਬਰ ਹੈ, ਨਾ ਕੋਈ ਛੋਟਾ ਹੈ ਨਾ ਕੋਈ ਵੱਡਾ ਹੈ, ਸਭ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਇੱਕ ਵਾਰ ਫਿਰ ਸਾਰੇ ਸਾਥੀਆਂ ਦਾ ਮੇਰੇ ਨਾਲ ਮੇਰੇ ਵੀਰ ਪ੍ਰਦੀਪ ਖੁੱਲਰ ਜੀ, ਉਹਨਾਂ ਨਾਲ ਐਡਵੋਕੇਟ ਸੁੰਦਰ ਮੋਹਨ ਜੀ, ਬਿੱਟੂ ਜੀ, ਪੂਰਨ ਜੀ, ਸਾਡੇ ਬਹੁਤ ਸਤਿਕਾਰਯੋਗ ਫਗਵਾੜੇ ਤੋਂ ਮਾਨ ਸਾਹਿਬ ਆਏ ਹਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤਾਂ ਕਿ ਅਸੀਂ ਰਲ ਮਿਲ ਕੇ ਆਪਣੇ ਗੁਰੂਆਂ ਦੇ ਜਨਮ ਦਿਹਾੜੇ ਮਨਾਉਂਦੇ ਰਹੀਏ ਤਾਂ ਕਿ ਸਾਨੂੰ ਸਮਾਜ 'ਚ ਇੱਕ ਅੱਛਾ ਮਾਹੌਲ ਮਿਲੇ। ਬਹੁਤ ਬਹੁਤ ਧੰਨਵਾਦ। ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ।
ਅੱਜ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਦਾ ਪ੍ਰਗਟ ਦਿਵਸ ਹੈ ਔਰ ਮੈਂ ਸਮੂਹ ਸੰਗਤ ਨੂੰ ਇਸ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦੀ ਹਾਂ। ਔਰ ਮੈਂ ਦੇਖਿਆ ਕਿ ਸੰਗਤ ਦਾ ਕਿੰਨਾ ਹਜੂਮ ਹੈ, ਕਿੰਨੀ ਵੱਡੀ ਗਿਣਤੀ, ਵਿਸ਼ਾਲ ਸੰਗਤ ਹੈ ਜਿਹੜੀ ਬਾਬਾ ਜੀ ਦੇ ਗੁਣਗਾਨ ਕਰ ਰਹੀ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਦੀਵਾਨ ਸਜੇ ਨੇ ਔਰ ਇਹ ਜੋ ਵੀ ਹੋ ਰਿਹਾ ਨਾ, ਇਹ ਸਾਡੇ ਰਹਿਬਰਾਂ ਦੀ ਬਦੌਲਤ ਹੋ ਰਿਹਾ, ਸਤਿਗੁਰ ਰਵਿਦਾਸ ਜੀ ਮਹਾਰਾਜ ਤੇ ਸਤਿਗੁਰ ਸਤਿਗੁਰ ਕਬੀਰ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਬਣਾਇਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਸਾਨੂੰ ਇਹ ਸਮਾਗਮ ਮਨਾਉਣ ਦੇ ਕਾਬਲ ਬਣਾਇਆ। ਸੋ ਸਾਨੂੰ ਇਹਨਾਂ ਰਹਿਬਰਾਂ ਦੇ ਜਿਹੜੇ ਦਰਸਾਏ ਹੋਏ ਮਾਰਗ ਉੱਤੇ ਚੱਲਣਾ ਚਾਹੀਦਾ, ਅੱਜ ਦੇ ਅਜੋਕੇ ਸਮੇਂ ਦੀ ਲੋੜ ਹੈ। ਮੈਂ ਇੱਕ ਵਾਰੀ ਫੇਰ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹੋਈ ਸ਼ਮਾ ਦੀ ਜਾਜਕ ਹਾਂ। ਧੰਨ ਕਬੀਰ, ਜੈ ਕਬੀਰ।
ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਅੱਜ ਸਤਿਗੁਰੂ ਕਬੀਰ ਸਾਹਿਬ ਜੀ ਦੇ ਛੇ ਸੌ ਛੱਬੀਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਇੱਕ ਵਿਸ਼ਾਲ ਸ਼ੋਭਾ ਯਾਤਰਾ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਿਗੁਰੂ ਕਬੀਰ ਮੁੱਖ ਮੰਦਰ ਤੋਂ ਸ਼ੁਰੂ ਹੋਈ ਹੈ। ਸੋ ਇਹਦੇ ਵਿੱਚ ਸਾਰੇ ਹੀ ਜਲੰਧਰ ਦੀਆਂ ਕਬੀਰਪੰਥੀ ਸਭਾਵਾਂ ਤੇ ਸਾਰੀਆਂ ਹੀ ਰਾਜਨੀਤਿਕ ਤੇ ਧਾਰਮਿਕ ਸਭਾਵਾਂ ਨੇ ਹਿੱਸਾ ਲਿਆ ਹੈ ਔਰ ਇਹ ਜੋ ਸ਼ੋਭਾ ਯਾਤਰਾ ਹੈ, ਇੱਕ ਬੜੇ ਹੀ ਪੀਸਫੁਲ ਤੇ ਸ਼ਾਂਤੀਮਈ ਢੰਗ ਦੇ ਨਾਲ ਸਤਿਗੁਰੂ ਕਬੀਰ ਮੁੱਖ ਮੰਦਰ ਤੋਂ ਆਰੰਭ ਹੋਈ ਹੈ। ਇਹ 'ਚ ਸਾਰੇ ਉੱਘੇ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ, ਰਾਜਨੀਤਿਕ ਨੇਤਾ ਵੀ ਪਹੁੰਚੇ ਨੇ, ਸਾਡੇ ਧਾਰਮਿਕ ਨੇਤਾ ਵੀ ਪਹੁੰਚੇ ਨੇ, ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ ਹੈ। ਸੋ ਇਸ ਦੇ ਨਾਲ ਹੀ ਜੋ ਕੱਲ ਜੋ ਕਿ ਮੇਨ ਸਤਿਗੁਰੂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਬਾਈ ਜੂਨ ਦਿਨ ਸ਼ਨੀਵਾਰ ਨੂੰ ਸ਼ਰਧਾ ਪੂਰਵਕ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ। ਸਤਿਗੁਰੂ ਕਬੀਰ ਮੁੱਖ ਮੰਦਰ ਵਿੱਚ ਵੀ ਇਹ ਇਸੇ ਤਰ੍ਹਾਂ ਮਨਾਇਆ ਜਾਵੇਗਾ, ਜਿਹਦੇ ਵਿੱਚ ਦੁਪਹਿਰ ਨੂੰ ਕੇਕ ਰਸਮ ਕੀਤੀ ਜਾਏਗੀ ਔਰ ਸ਼ਾਮ ਨੂੰ ਨਗਰ ਕੀਰਤਨ ਜੋ ਸਤਿਗੁਰੂ ਕਬੀਰ ਮੁੱਖ ਮੰਦਰ ਦੁਆਰ ਤੋਂ ਬਾਹਰ ਪੰਡਾਲ ਲੱਗੇ ਨੇ, ਉੱਥੇ ਹੋਵੇਗਾ। ਉਸੇ ਨਾਲ ਸੰਬੰਧਿਤ ਪਰਸੋਂ ਵੀ ਜਿਹੜਾ ਇੱਕ ਕੀਰਤਨ ਜੋ ਸੰਮੇਲਨ ਕੀਤਾ ਜਾਏਗਾ। ਸੋ ਮੈਂ ਸਾਰੀ ਸਮੂਹ ਸੰਗਤ ਨੂੰ ਇਹੋ ਹੀ ਅੱਜ ਦੇ ਦਿਨ ਕਹਿਣਾ ਚਾਹੁੰਦਾ ਕਿ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਨਾਲ ਜੁੜੋ, ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲੋ, ਕਿਉਂਕਿ ਉਹਨਾਂ ਨੇ ਮਾਨਵਤਾ ਦੀ ਗੱਲ ਕੀਤੀ ਹੈ। ਊਂਚ ਨੀਚ ਨੂੰ ਪਰੇ ਰੱਖਦਿਆਂ ਹੋਇਆ ਸਾਰਿਆਂ ਨੂੰ ਉਸ ਪਰਮਾਤਮਾ ਦਾ ਅੰਸ਼ ਕਿਹਾ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿ ਕਬੀਰਾ ਖੜਾ ਬਾਜ਼ਾਰ ਮੇਂ ਸਭ ਕੀ ਮੰਗੇ ਖੈਰ, ਨਾ ਕਾਹੂ ਸੰਗ ਦੋਸਤੀ ਨਾ ਕਾਹੂ ਸੰਗ ਵੈਰ। ਸੋ ਐਸੇ ਮਹਾਂਪੁਰਸ਼ਾਂ ਦਾ ਜੋ ਜਨਮ ਦਿਹਾੜਾ, ਜੋ ਪ੍ਰਕਾਸ਼ ਉਤਸਵ ਹੁੰਦਾ ਹੈ, ਉਹਨੂੰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ। ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਜੀ ਦੁਆਬਾ ਚੈਨਲ ਦਾ, ਸਾਡੇ ਵੀਰ ਦਾ, ਜਿਹੜੇ ਹਰ ਵਾਰ ਸਾਡੇ ਨਾਲ ਪੂਰਾ ਸਾਡੀ ਕਵਰੇਜ ਦਿੰਦੇ ਨੇ, ਸਾਡਾ ਸਹਿਯੋਗ ਕਰਦੇ ਨੇ। ਧੰਨਵਾਦ।
ਇਸ ਸ਼ੋਭਾ ਯਾਤਰਾ ਵਿੱਚ ਪਾਲਕੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਹੈ। ਫੁੱਲਾਂ ਦੇ ਨਾਲ ਇਸ ਪਾਲਕੀ ਨੂੰ ਬਹੁਤ ਪਿਆਰੇ ਤਰੀਕੇ ਨਾਲ ਸਜਾਇਆ ਗਿਆ ਸੀ। ਸੰਗਤਾਂ ਵੱਲੋਂ ਸਤਿਗੁਰ ਕਬੀਰ ਮਹਾਰਾਜ ਦੇ ਪਾਲਕੀ ਵਿੱਚ ਮੱਥਾ ਟੇਕਿਆ ਗਿਆ ਅਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਸ਼ੋਭਾ ਯਾਤਰਾ ਦੀ ਅਗਵਾਈ ਆਚਾਰਿਆ ਜਗਦੀਸ਼ ਦਾਸ ਜੀ, ਪੰਥ ਪ੍ਰਚਾਰਕ ਮਾਸਟਰ ਤਜਿੰਦਰ ਕੈਲੇ ਜੀ ਅਤੇ ਪਾਠੀ ਰਾਮ ਲਾਲ ਜੀ ਕਰ ਰਹੇ ਸਨ ਔਰ ਸੰਗਤਾਂ ਨੂੰ ਆਸ਼ੀਰਵਾਦ ਦੇ ਰਹੇ ਸਨ। ਇਸ ਮੌਕੇ ਟਰੈਕਟਰਾਂ, ਟਰਾਲੀਆਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਬੈਠ ਕੇ ਸ਼ਾਮਲ ਹੋਈਆਂ ਤੇ ਭੰਗੜੇ ਪਾਉਂਦੇ ਇਸ ਸ਼ੋਭਾ ਯਾਤਰਾ ਦਾ ਆਨੰਦ ਮਾਣਿਆ। ਭਜਨਾਂ ਤੇ ਭੰਗੜੇ ਪਾਏ ਅਤੇ ਇਸ ਸ਼ੋਭਾ ਯਾਤਰਾ ਵਿੱਚ ਆਨੰਦ ਮਾਣਿਆ। DOABA NEWS thirteen ਦੀ ਵਿਸ਼ੇਸ਼ ਰਿਪੋਰਟ, ਸਤਿਗੁਰ ਕਬੀਰ ਮੁੱਖ ਮੰਦਰ, ਭਾਰਗੋ ਨਗਰ, ਜਲੰਧਰ ਤੋਂ।